ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਸਿੱਧੂ ਮੂਸੇਵਾਲੇ ਦਾ ਕਤਲ, ਬਾਬਾ ਸਿੱਦੀਕੀ ਦਾ ਕਤਲ, ਸਲਮਾਨ ਖਾਨ ਨੂੰ ਧਮਕੀਆਂ, ਦੇਸ਼ 'ਚ ਕਤਲ, ਫਿਰੌਤੀ, ਹਥਿਆਰਾਂ ਦੀ ਤਸਕਰੀ ਲਈ ਬਦਨਾਮ ਇਹ ਗੈਂਗ ਹੁਣ ਦੋ ਹਿੱਸਿਆਂ ਦੇ ਵਿੱਚ ਵੰਡਦਾ ਨਜ਼ਰ ਆ ਰਿਹਾ ਹੈ। ਜੀ ਹਾਂ ਦੋਸਤੋ, ਇੱਕ ਪਾਸੇ ਲਾਰੈਂਸ ਤੇ ਅਨਮੋਲ ਤੇ ਦੂਜੇ ਪਾਸੇ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ। ਇਸ ਗੈਂਗ ਦੀ ਟੁੱਟ ਜਾਣ ਦੀ ਚਰਚਾ ਕਾਫੀ ਸਮੇਂ ਤੋਂ ਚੱਲ ਰਹੀ ਹੈ, ਪਰ ਹੁਣ ਗੋਲਡੀ ਬਰਾੜ ਦੀ ਇੱਕ ਆਡੀਓ ਕਲਿੱਪ ਬੜੀ ਹੀ ਤੇਜ਼ੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਨੇ ਇਹ ਗੱਲ ਸਾਫ਼ ਕਰ ਦਿੱਤੀ ਕਿ ਆਡੀਓ 'ਚ ਗੋਲਡੀ ਖੁਦ ਕਹਿ ਰਿਹਾ ਹੈ ਕਿ ਉਹ ਤੇ ਰੋਹਿਤ ਗੋਦਾਰਾ ਹੁਣ ਲਾਰੈਂਸ ਨਾਲ ਨਹੀਂ, ਸਗੋਂ ਆਪਣਾ ਇੱਕ ਨਵਾਂ ਗੈਂਗ ਚਲਾ ਰਹੇ ਨੇ। ਚਲੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਗੋਲਡੀ ਦੀ ਉਸ ਆਡੀਓ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ। ਅਸੀਂ ਸਭ ਆਡੀਓ ਨੂੰ ਮੱਦੇਨਜ਼ਰ ਦੇ ਵਿੱਚ ਰੱਖਦੇ ਹੋਏ ਪੰਜ ਜਿਹੜੀਆਂ ਵੱਡਾ ਵੱਡੀਆਂ ਗੱਲਾਂ ਨੇ ਉਹ ਕੱਢੀਆਂ ਨੇ। ਪਹਿਲੀ ਗੱਲ, ਮੈਂ ਗੋਲਡੀ ਬਰਾੜ ਹਾਂ, ਅਸੀਂ ਆਸ਼ੀਸ਼ ਗੰਗਾਨਗਰ ਤੇ ਹਮਲਾ ਕੀਤਾ ਤੇ ਉਸ ਦੀ ਲੱਤ ਤੇ ਗੋਲੀ ਮਾਰੀ, ਅਗਲੀ ਵਾਰੀ ਸਿੱਧੀ ਸਿਰ ਦੇ ਵਿੱਚ ਮਾਰਾਂਗੇ। ਦੂਜੀ ਗੱਲ ਦੇ ਵਿੱਚ ਕਹਿੰਦੇ ਨਜ਼ਰ ਆਉਂਦੇ ਨੇ ਕਿ ਲਾਰੈਂਸ ਦੀ ਪੋਸਟ ਝੂਠੀ ਸੀ, ਅਸੀਂ ਉਸ ਹਮਲੇ ਨੂੰ ਕੀਤਾ ਤੇ ਕਤਲ ਤੋਂ ਹੇਠਾਂ ਕਦੇ ਵੀ ਕੋਈ ਵੀ ਚੀਜ਼ ਨੂੰ ਪੋਸਟ ਨਹੀਂ ਕਰਦੇ। ਸਾਡਾ ਅਨਮੋਲ ਬਿਸ਼ਨੋਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਮੈਸੇਜ ਸਰਕਾਰ ਨੂੰ ਕਿ I S I ਜਾਂ ਪਾਕਿਸਤਾਨ ਵਾਲੀ ਗੱਲਾਂ ਤੇ ਖਬਰਾਂ ਚਲਾਉਣ ਤੋਂ ਪਹਿਲਾਂ ਪੁਸ਼ਟੀ ਕਰ ਲਈ ਜਾਵੇ। ਪੰਜਾਬ ਵੀ ਭਾਰਤ ਦਾ ਹਿੱਸਾ ਹੈ, ਕਿਸੇ ਨੂੰ ਵੀ ਗੱਦਾਰ ਨਾ ਕਹੋ, ਜੋ ਕੀਤਾ ਖੁੱਲ੍ਹ ਕੇ ਕੀਤਾ, ਭਵਿੱਖ ਦੱਸੇਗਾ ਕੌਣ ਦੇਸ਼ ਭਗਤ ਹੈ, ਕੌਣ ਗੱਦਾਰ ਹੈ। ਸੂਤਰਾਂ ਮੁਤਾਬਕ ਹੁਣ ਲਾਰੈਂਸ ਗੈਂਗ ਦੇ ਜਿਹੜੀ ਕਮਾਨ ਹੈ ਉਹ ਉਸਦੇ ਭਰਾ ਅਨਮੋਲ ਕੋਲ ਚਲੀ ਗਈ ਹੈ, ਜੋ ਕਿ ਸਾਬਰਮਤੀ ਜੇਲ੍ਹ ਵਿੱਚ ਬੰਦ ਲਾਰੈਂਸ ਗੈਂਗ ਦੇ ਨਿਰਦੇਸ਼ਾਂ ਦੇ ਅਨੁਸਾਰ ਕੰਮ ਕਰਦਾ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਕੈਨੇਡਾ ਵਿੱਚ ਬੈਠੇ ਗੋਲਡੀ ਤੇ ਰੋਹਿਤ ਹੁਣ ਆਪਣਾ ਅਲੱਗ ਗੈਂਗ ਚਲਾ ਰਹੇ ਨੇ। ਹਾਲਾਂਕਿ ਦੋਵਾਂ ਪਾਸੇ ਨੇ ਇੱਕ ਦੂਜੇ ਵਿਰੁੱਧ ਹਾਲੇ ਤੱਕ ਕੋਈ ਵੀ ਹਮਲਾ ਨਹੀਂ ਕੀਤਾ। ਗੋਲਡੀ ਅਤੇ ਰੋਹਿਤ ਨੇ ਵਿਦੇਸ਼ਾਂ ਵਿੱਚ ਬੈਠ ਕੇ ਲਾਰੈਂਸ ਦੇ ਨਿਰਦੇਸ਼ਾਂ ਤੇ ਭਾਰਤ ਦੇ ਕਈ ਰਾਜਾਂ ਦੇ ਉੱਤੇ ਹਮਲਾ ਕੀਤਾ, ਜਿਵੇਂ ਕਿ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਮਹਾਰਾਸ਼ਟਰ ਵਿੱਚ ਕਤਲ, ਫਿਰੌਤੀ ਤੇ ਅੱਤਵਾਦੀ ਕੰਮ ਕੀਤੇ। ਨਾ ਸਿਰਫ ਭਾਰਤ ਵਿੱਚ ਗੋਲਡੀ ਤੇ ਰੋਹਿਤ ਨੇ ਯੂਕੇ, ਕੈਨੇਡਾ, ਅਮਰੀਕਾ, ਯੂਰਪ ਵਿੱਚ ਵੀ ਲਾਰੈਂਸ ਦੇ ਵਿਰੋਧੀਆਂ ਨੂੰ ਟਾਰਗੇਟ ਕੀਤਾ। ਇਹਨਾਂ ਵਿੱਚ ਸਭ ਤੋਂ ਵੱਡਾ ਨਾਂ ਸੁੱਖਾ ਦਨੀਕੇ, ਅਰਸ਼ ਡੱਲਾ ਦਾ ਨਜ਼ਦੀਕੀ ਸਾਥੀ ਸੀ। ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਸਾਹਮਣੇ ਨਿਕਲ ਕੇ ਨਜ਼ਰ ਆਉਂਦਾ ਹੈ ਕਿ ਜਦੋਂ ਇੱਕ ਗੈਂਗ ਦੇ ਦੋ ਹਿੱਸਿਆਂ ਵਿੱਚ ਵੰਡੇ ਜਾਣ ਦੀ ਖਬਰਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ, ਤਾਂ ਤੁਸੀਂ ਮੰਨੋ ਕਿ ਜਦੋਂ ਇੱਕ ਗੈਂਗ ਐਡੀ ਵੱਡੀ ਤਬਾਹੀ ਕਰ ਸਕਦਾ ਹੈ, ਤਾਂ ਫਿਰ ਜਦੋਂ ਇਹ ਦੋਵੇਂ ਅਲੱਗ-ਅਲੱਗ ਹੋ ਜਾਣਗੇ ਤਾਂ ਫਿਰ ਕਿੱਡੀ ਵੱਡੀ ਤਬਾਹੀ ਆ ਸਕਦੀ ਹੈ। ਹਾਲਾਂਕਿ ਸਾਡੇ ਵੱਲੋਂ ਇਸ ਆਡੀਓ ਦੀ ਜਿਹੜੀ ਪੁਸ਼ਟੀ ਨਹੀਂ ਕੀਤੀ ਜਾਂਦੀ, ਪਰ ਜੋ ਹਾਲਾਤ ਬਣ ਰਹੇ ਨੇ ਉਸ ਤੋਂ ਸਪਸ਼ਟ ਕਰ ਰਹੇ ਨੇ ਕਿ ਗੈਂਗਸਟਰ ਵਰਲਡ ਵਿੱਚ ਵੱਡੀ ਲੜਾਈ ਛਿੜ ਚੁੱਕੀ ਹੈ ਤੇ ਅੱਗੇ ਹੋਰ ਖਤਰਨਾਕ ਦਿਨ ਜਿਹੜੇ ਉਹ ਸਾਹਮਣੇ ਨਿਕਲ ਕੇ ਨਜ਼ਰ ਆਉਂਦੇ ਦਿਖਦੇ ਨੇ। ਤੁਹਾਨੂੰ ਕੀ ਲੱਗਦਾ ਕਿ ਗੋਲਡੀ ਤੇ ਲਾਰੈਂਸ ਵਿਚਕਾਰ ਜੇਕਰ ਸੱਚ ਦੇ ਵਿੱਚ ਕੋਈ ਰੰਜਿਸ਼ ਚੱਲ ਰਹੀ ਹੈ, ਜੇਕਰ ਸੱਚ ਦੇ ਵਿੱਚ ਕੋਈ ਲੜਾਈ ਚੱਲ ਰਹੀ ਹੈ, ਤਾਂ ਉਹ ਇੱਕ ਦੂਜੇ ਦੇ ਵਿਰੋਧੀ ਹੋਣ ਦਾ ਇਹ ਕਾਰਨ ਕੀ ਹੋਣਗੇ? ਉਸ ਤੋਂ ਬਾਅਦ ਉਹਨਾਂ ਦਾ ਵਿਰੋਧ ਜਿਹੜਾ ਹੋਏਗਾ ਜਾਂ ਜਿਹੜੀ ਲੜਾਈ ਹੋਏਗੀ, ਉਸ ਦੇ ਨਾਲ ਨਾਲ ਜਿਹੜੀ ਆਮ ਜਨਤਾ ਹੈ ਉਸ ਨੂੰ ਕਿੰਨਾ ਕੁ ਨੁਕਸਾਨ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ ਤੁਹਾਡੇ ਤੱਕ। ਉਦੋਂ ਤੱਕ ਲਈ ਸਾਨੂੰ ਦਵੋ ਇਜਾਜ਼ਤ, ਧੰਨਵਾਦ।